ਨਹੀਂ, ਆਈ ਤਾਂ ਨਿਕਲ ਕੇ ਹੀ ਹੈ ਤੇਰੇ ਪੁੱਤ ਨਾਲ ਆਪਦੇ ਮਾਂ ਪਿਓ ਤੋਂ ਬਰਖਲਾਫ, ਤਾਂ ਹੀ ਤਾਂ ਉਹਨਾਂ ਨੇ ਜਾਤ ਨਹੀਂ ਪੁੱਛੀ ਇਹਦੀ।
ਕਿੰਨੇ ਮੂੰਹ ਉਨੀਆਂ ਭਾਫਾਂ, ਅਸੀਂ ਕੀ ਕਿਸੇ ਤੋਂ ਕੁਛ ਲੈ ਕੇ ਖਾਣਾ? ਭੌਂਕਦੇ ਨੇ ਕੁੱਤੇ ਵਾਂਗੂ, ਭੌਂਕੀ ਜਾਂਦੇ। ਲੋਕ ਤਾਂ ਭੌਂਕਦੇ ਹੀ ਰਹਿੰਦੇ ਨੇ, ਅਸੀਂ ਨੀ ਪਰਵਾਹ ਕਰਦੇ।
ਬਲਜੀਤ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਬਾਈ। ਬਲਜੀਤ, ਭਾਂਡਾ ਲਿਆਓ, ਮੈਂ ਤਾਂ ਨਾ ਆਹ ਤੀਆਂ ਦਾ ਸੰਧਾਰਾ ਆਇਆ ਮੇਰੀ ਨੂੰਹ ਦਾ।
ਆਮਣ ਪੁੱਤ, ਆ ਭਾਂਡਾ ਲਿਆ, ਵੀਰਪਾਲ ਦਾ ਸੰਧਾਰਾ ਆਇਆਗਾ, ਪਵਾ ਲਾ ਭਾਂਡੇ 'ਚ।
ਹਾਂਜੀ ਮੰਮੀ, ਲਿਆਉਣੀ ਆ।
ਭੈਣੇ, ਕੌਣ ਕੌਣ ਆਏ ਸੀ ਸੰਧਾਰਾ ਦੇਣ?
ਉਹਦੇ ਭਾਈ ਤੇ ਭਰਜਾਈ ਆਏ ਤੇ ਭੈਣੇ।
ਅੱਛਾ।
ਹੋਰ ਉਹਨਾਂ ਦੀ ਤਾਂ ਨਾ ਐਡੀ ਵੱਡੀ ਗੱਡੀ ਐ, ਉਹ ਤਾਂ ਭੈਣੇ ਮ, ਉਹਦੀ ਮੁੜ ਗਏ ਸੰਧਾਰਾ ਦੇ ਕੇ। ਉਹਨਾਂ ਦਾ ਨਾ ਪ੍ਰਾਪਰਟੀਆਂ ਦਾ ਕੰਮ ਹੈ, ਬਾਹਲਾ ਹੀ ਵੱਡਾ ਕੰਮ ਹੈ, ਉਹਦੀ ਮੁੜ ਗਏ ਸੀ ਉਹ ਤਾਂ।
ਆ ਦੋ ਤਾਈ ਜੀ।
ਲੈ ਪੁੱਤ, ਤੇਰੀ ਜਠਾਣੀ ਦਾ ਸੰਧਾਰਾ ਆਇਆ ਹੈਗਾ। ਉਹ ਤਾਂ ਕੋਈ ਤਿਉਹਾਰ ਨਹੀਂ ਖਾਲੀ ਜਾਣ ਦਿੰਦੇ, ਪਹਿਲੇ ਹੀ ਦੇ ਜਾਂਦੇ ਨੇ ਸੰਧਾਰਾ। ਐ ਕੁੜੇ, ਤੇਰੇ ਪੇਕੇ ਨਹੀਂ ਸੰਧਾਰਾ ਦੇ ਕੇ ਗਏ?
ਕੋਈ ਨਾ ਭੈਣੇ, ਦੇ ਜਾਣਗੇ ਸੰਧਾਰਾ ਇਹਦੇ ਪੇਕੇ ਵੀ। ਹਾਏ ਗੁੱਸਾ ਗਿੱਲਾ ਜਾਗਾ, ਕਦੋਂ ਠੰਡੇ ਹੋ ਗਏ ਆਪੇ ਆ ਜਾਣਗੇ, ਸੰਧਾਰਾ ਦੇ ਜਾਣਗੇ।
ਲੈ ਭਾਲਦੀ ਆ ਸੰਧਾਰੇ, ਕਿਤੇ ਨਿਕਲ ਹੀ ਉਦਣੀਆਂ ਦੇ ਵੀ ਸੰਧਾਰੇ ਆਉਂਦੇ ਹੁੰਦੇ ਨੇ।
ਆਏ ਨਾ ਕਹਿ ਭੈਣੇ, ਉਹਨੂੰ ਸੁਣ ਨਾ ਜਾਵੇ, ਉਹਦਾ ਮਨ ਖਰਾਬ ਹੋਊਗਾ। ਉਹ ਕਿਹੜਾ ਆਪੇ ਆਈ ਆ, ਮੇਰਾ ਪੁੱਤ ਵਿਆਹ ਕੇ ਲਿਆਏਗਾ ਤਾਂ ਆਈ ਆ।
ਨਹੀਂ, ਆਈ ਤਾਂ ਨਿਕਲ ਕੇ ਹੀ ਹੈ ਤੇਰੇ ਪੁੱਤ ਨਾਲ ਆਪਦੇ ਮਾਂ ਪਿਓ ਤੋਂ ਬਰਖਲਾਫ, ਤਾਂ ਹੀ ਤਾਂ ਉਹਨਾਂ ਨੇ ਜਾਤ ਨਹੀਂ ਪੁੱਛੀ ਇਹਦੀ।
ਨਹੀਂ ਉਹਦੇ ਭੈਣੇ, ਨਾ ਆਉਣ ਦੇ, ਸਾਡੇ ਕਿਹੜਾ ਕਿਸੇ ਚੀਜ਼ ਦਾ ਘਾਟਾ ਗਾ, ਸਾਡੇ ਰੱਬ ਨੇ ਬਹੁਤ ਕੁਝ ਦਿੱਤਾ ਗਾ।
ਘਾਟਾ ਤਾਂ ਭੈਣੇ ਨਹੀਂ ਹੈਗਾ ਕਿਸੇ ਚੀਜ਼ ਦਾ, ਤੇਰਾ ਤਾਂ ਨੱਕ ਵਢਾਤਾ ਨਾ ਸਰੀਕੇ 'ਚ, ਤੇਰਾ ਪੁੱਤ ਕਿਸੇ ਦੀ ਕੁੜੀ ਕੱਢ ਲਿਆ ਆ। ਜੇ ਤੁਹਾਡੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ ਨਾ ਉਹਨੇ, ਤਾਂ ਅੱਜ ਉਹਦਾ ਵੀ ਸੰਧਾਰਾ ਆਉਂਦਾ, ਤੂੰ ਵੀ ਸਰੀਕੇ ਕਬੀਲੇ 'ਚ ਮੇਰੇ ਵਾਂਗੂ ਵੰਡਦੀ, ਨਾਲੇ ਸਾਨੂੰ ਕੋਈ ਸੂਟ ਸੁੱਪਾ ਆ ਜਾਂਦਾ ਤੇਰੀ ਨੂੰਹ ਦੇ ਪੇਕਿਆਂ ਤੋਂ। ਆਪ ਤਾਂ ਤੂੰ ਝੱਟ ਫੜ ਲੈਂਦੀ ਸੀ ਮੇਰੀ ਨੂੰਹ ਦੇ ਪੇਕਿਆਂ ਤੋਂ ਆਇਆ ਸੂਟ, ਆਪਦੇ ਵਾਰੀ ਚੁੱਪ ਕਰ ਗਈ ਤੂੰ। ਨਹੀਂ ਛੱਡ ਪਰਾਂ, ਸੂਟ ਤਾਂ ਤੈਨੂੰ ਨਹੀਂ ਦਿੱਤਾ ਉਹਨਾਂ ਨੇ ਕਦੇ, ਮੈਂ ਭਾਲਦੀ ਆ ਉਹਨਾਂ ਤੋਂ ਸੂਟ। ਲੈ ਭੈਣੇ, ਮੈਂ ਤਾਂ ਜਾਣੀ ਆ ਹੁਣ, ਸਾਰੇ ਘਰਾਂ 'ਚ ਵੰਡ ਕੇ ਵੀ ਆਉਣਾ ਸਰੀਕੇ ਕਬੀਲੇ 'ਚ, ਪਤਾ ਵੀ ਲੱਗੇ ਵੀ ਇੰਨਾ ਕੁਛ ਲਿਆਈ ਹੈ ਮੇਰੀ ਨੂੰਹ, ਮੈਂ ਵੰਡ ਕੇ ਆਉਂਗੀ। ਲੈ ਮੇਰਾ ਪੁੱਤ ਸੁੱਖ ਨਾਲ ਭੈਣੇ ਵਿਆਹ ਕੇ ਲਿਆਇਆ ਹੈ, ਤੇਰੇ ਪੁੱਤ ਵਾਂਗੂ ਕੱਢ ਕੇ ਨਹੀਂ ਲਿਆਇਆ। ਮੈਂ ਤਾਂ ਹੁਣ ਜਾਨੀ ਆ। ਹੁਣ ਚੁੱਪ ਕਰੀ ਬੈਠੀ ਐ, ਇਹੀ ਜੀ ਮਾੜੀ ਲਾਦ ਨਾਲੋਂ ਤਾਂ ਉਹੀ ਚੰਗਾ ਬੰਦਾ ਨੀਵੀਂ ਪਵਾ ਕੇ ਰੱਖਤੀ।
ਗੱਲ ਤਾਂ ਨਾ ਸਹੀ ਕਹਿੰਦੀ ਆ ਉਹ। ਮੈਂ ਆਪਦੇ ਪੁੱਤ ਦੀ ਖੁਸ਼ੀ ਦੇਖੀ ਆ, ਆਮਣ ਵੀ ਇੰਨੀ ਚੰਗੀ ਆ। ਆਮਣ ਪੁੱਤ ਓਏ।
ਆਏ ਪੁੱਤ, ਬਹਿ ਜਾ। ਆਏਂ ਜੇ ਕਰੀ ਜਾਂਦੀ ਆ, ਰੋ ਕੇ ਆਈ ਆ ਤੂੰ?
ਨਹੀਂ ਮੰਮੀ, ਐਵੇਂ ਹੀ ਲੱਗਦਾ ਤੁਹਾਨੂੰ।
ਪਤਾ ਪੁੱਤ ਮੈਨੂੰ, ਤੇਰੀ ਤਾਈ ਦੀਆਂ ਗੱਲਾਂ ਸੁਣ ਲੀਆਂ, ਪਰ ਤੂੰ ਮਨ ਤੇ ਨਾ ਲਾਈ, ਉਹਦਾ ਸੁਭਾਅ ਹੀ ਐਂ ਬੋਲਣ ਦਾ। ਨਾ ਪੁੱਤ, ਤੂੰ ਰੋ ਨਾ, ਮੈਂ ਗੋਗੀ ਨੂੰ ਨਾ ਕਹਿ ਕੇ ਸਮਾਨ ਮੰਗਾਉਣੀ ਆ, ਉਹ ਬਣ ਦੂੰ ਮੈਂ ਸਰੀਕੇ 'ਚ ਵੀ ਉਹਦਾ ਸੰਧਾਰਾ ਆਇਆਗਾ।
ਨਹੀਂ ਮੰਮੀ, ਤੁਹਾਨੂੰ ਐ ਕਰਨ ਦੀ ਕੀ ਜ਼ਰੂਰਤ ਹੈ? ਜਦੋਂ ਦੋ ਸਾਲ ਤੋਂ ਨਹੀਂ ਮੇਰਾ ਸੰਧਾਰਾ ਆਇਆ, ਫਿਰ ਹੁਣ ਕਿਵੇਂ ਆ ਜਾਊਗਾ?
ਅਮਨ, ਅਮਨ, ਗਰਮੀ ਵਾਲੀ ਹੈ, ਮੈਨੂੰ ਤਾਂ ਲੱਗਦਾ ਅੰਦਰ ਹੀ ਹੋਣੀ ਆ, ਕੋਈ ਨਹੀਂ ਦੀਂਦਾ ਬਾਹਰ ਤਾਂ ਇਹਨਾਂ ਦਾ। ਬਾਹਲੀ ਧੁੱਪ ਹੈਗੀ, ਵਾਹਿਗੁਰੂ, ਗਰਮੀ।
ਹਾਂਜੀ ਦੀਦੀ।
ਓਹੋ, ਮੈਂ ਤਾਂ ਇੰਨੀਆਂ ਆਵਾਜ਼ਾਂ ਮਾਰੀਆਂ, ਕਿਸੇ ਨੇ ਨਾ ਸੁਣੀਆਂ।
ਮੈਂ ਅੰਦਰ ਸੀ ਦੀਦੀ, ਆ ਜਾਓ, ਲੰਘਿਆ ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੰਘਿਆ ਆਓ।
ਹੋਰ ਗਰਮੀ ਵੀ ਬਾਹਲੀ ਆ, ਫਿਰ ਮੈਂ ਆਖਿਆ ਅੰਦਰ ਹੀ ਹੋਣਗੇ ਜਾਂ ਗਰਮੀ ਬਾਹਲੀ।
ਆ ਜਾਓ ਦੀਦੀ, ਬਹਿ ਜਾਓ।
ਹੋਰ ਅਮਨ, ਠੀਕ ਆ ਸਾਰੇ ਵਧੀਆ?
ਹਾਂ ਠੀਕ ਹੈ। ਪਾਣੀ ਲਿਆਵਾਂ ਤੁਹਾਡੇ ਵਾਸਤੇ ਪਹਿਲਾਂ?
ਨਾ ਬਸ, ਪਾਣੀ ਦੀ ਤਾਂ ਨਹੀਂ ਲੋੜ ਹੈਗੀ, ਪਾਣੀ ਤਾਂ ਮੈਂ ਪੀ ਕੇ ਹੀ ਆਈ ਆਂਗੀ।
ਅੱਛਾ, ਹੋਰ?
ਹਾਂ, ਹੋਰ ਖੈਰ ਸੁੱਖ ਆ ਸਾਰੇ?
ਹਾਂ, ਕੌਣ ਸੰਧਾਰਾ ਦੇਣ ਆਏ ਸੀ?
ਹਾਂ, ਸੰਧਾਰਾ ਦੇ ਕੇ ਗਏ ਸੀਗੇ।
ਅੱਛਾ, ਕੌਣ ਕੌਣ ਆਏ ਸੀਗੇ?
ਮੇਰਾ ਭਰਾ ਆਇਆ ਸੀਗਾ।
ਅੱਛਾ।
ਹਾਂ, ਤੇ ਆ ਮੈਂ ਤਾਂ ਨਾ ਛੂਟ ਦੇ ਕੇ ਗਏ ਸੀ ਉਹ ਮੈਨੂੰ।
ਅੱਛਾ।
ਹਾਂ।
ਸੋਹਣਾ ਸੂਟ ਤਾਂ ਦੀਦੀ।
ਹਾਂ।
ਅੱਛਾ, ਸੀਨਾ ਦੇਣ ਚੱਲੇ ਸੀਗੇ?
ਨਾ, ਮੈਂ ਤਾਂ ਤੇਰੇ ਕੋਲ ਹੀ ਸਿਉਣ ਨੂੰ ਦੇਣ ਆਈ ਆਂ।
ਅੱਛਾ, ਮੈਨੂੰ ਦੇਣ ਆਏ ਹੋ?
ਹਾਂ ਹਾਂ, ਮੈਂ ਸੁਣਿਆ ਸੀ ਨਾ ਵੀ ਤੇਰਾ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ ਹੋਇਆ ਹੈ।
ਅੱਛਾ, ਕੋਈ ਨਾ ਮੈਂ ਹਾਂਜੀ।
ਹਾਂ, ਫਿਰ ਮੈਂ ਤਾਂ ਐਂ ਸੀ, ਮੈਂ ਕਿਹਾ ਚੱਲ ਮੈਂ ਅਮਨ ਤੋਂ ਹੀ ਸਮਿਆ ਲੂੰਗੀ।
ਕੋਈ ਨਾ, ਮੈਂ ਸਿਉਂ ਦੂੰਗੀ, ਤੁਸੀਂ ਨਾਪ ਫੜਾ ਜਿਓ ਫਿਰ ਮੈਨੂੰ ਆਪਦਾ, ਸਹੀ ਨਾਪ ਹੋਇਆ ਜਿਹੜਾ ਸੂਟ ਦਾ।
ਅੱਛਾ।
ਫਿਰ ਮੈਂ ਕੋਈ ਨਾ ਸਿਉਂ ਦੂੰਗੀ ਸੂਟ।
ਹਾਂ, ਬਸ ਉਸ- ਵਧੀਆ ਬਣਾ ਦੀ ਭੈਣ ਬਣ ਕੇ ਮੇਰਾ ਸੂਟ, ਚੰਗਾ?
ਹਾਂ ਹਾਂ, ਕੋਈ ਨਾ, ਵਧੀਆ ਬਣਾ ਦੂੰਗੀ।
ਹਾਂ।
ਤੇ ਹੋਰ ਬਹਿ ਜਾਓ ਤੁਸੀਂ, ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਨਾ ਬਸ, ਚਾਹ ਦੀ ਤਾਂ ਨਹੀਂ ਲੋੜ ਅਮਨ, ਮੈਂ ਵੀ ਕਾਲਜ ਨਾਲ ਹੀ ਆਈ ਸੀਗੀ।
ਬਣਾ ਲੈਂਦੇ ਹਾਂ ਥੋੜੀ ਜਿਹੀ, ਤੁਸੀਂ ਕਿਹੜਾ ਰੋਜ਼-ਰੋਜ਼ ਆਉਣੇ ਹੋਗੇ।
ਨਾ ਚੱਲ ਕੋਈ ਨਾ, ਫਿਰ ਜਦੋਂ ਫੜਨ ਫੜਨ ਆਈ ਉਦੋਂ ਪੀ ਕੇ ਵਗ ਜੂੰਗੀ।
ਠੀਕ ਹੈ, ਕੋਈ ਨਾ ਦੀਦੀ, ਮੈਂ ਸਿਉਂ ਦੂੰਗੀ।
ਹਾਂ। ਅਮਨ, ਵਧੀਆ ਬਣਾ ਦੀ ਚੰਗਾ, ਫੈਂਸੀ ਜਾ। ਇੱਕ ਉਹ ਪਿੰਡ ਵਾਲਿਆਂ ਦੇ ਨਾ ਖੰਡ ਪਾਠ ਹੈ, ਉਹ ਕਹਿੰਦੇ ਇਹ ਸੂਟ ਸਮਿਆ ਕੇ ਪਾ ਕੇ ਆਈ।
ਕੋਈ ਗੱਲ ਨਹੀਂ ਦੀਦੀ, ਮੈਂ ਵਧੀਆ ਬਣਾ ਦੂੰਗੀ।
ਹਾਂ, ਵਧੀਆ ਬਣਾ ਦੀ। ਸੱਚ ਇੱਕ ਗੱਲ ਹੋਰ ਅਮਨ, ਸਮਿਆਈ ਸਮੂਈ ਦਾ ਕੋਈ ਚੱਕਰ ਨਾ ਮੰਨੀ, ਸਮਿਆਈ ਮੈਂ ਦੇ ਦੂੰਗੀ ਤੇ ਸੂਟ ਵਧੀਆ ਬਣਾ ਦੀ ਚੰਗਾ।
ਕੋਈ ਨਾ ਦੀਦੀ, ਇਸ ਮੈਂ ਇਹਨੂੰ ਕੋਈ ਹੈ, ਕੋਈ ਨਾ, ਮੈਂ ਵਧੀਆ ਸਿਉਂ ਦੂੰਗੀ, ਲੈਸ ਵਗੈਰਾ ਲਗਾ ਕੇ ਨਾ ਮੈਂ ਮੈਂ ਸਿਉਂ ਦੂੰਗੀ, ਕੋਈ ਗੱਲ ਨਹੀਂ, ਵਧੀਆ।
ਹਾਂ। ਕਿਵੇਂ ਅਮਨ, ਤੇਰੇ ਪੇਕਿਆਂ ਤੋਂ ਫੋਨ ਫੋਨ ਨਹੀਂ ਆਇਆ?
ਨਾ ਦੀਦੀ, ਆਉਂਦਾ ਨਹੀਂ ਹੈਗਾ।
ਆਉਂਦਾ ਨਹੀਂ?
ਨਾ, ਉਹ ਗੁੱਸੇ ਨੇ ਨਾ ਫਿਰ।
ਅੱਛਾ, ਫਿਰ ਸੰਧਾਰਾ ਸੰਧੂਰਾ ਲੈ ਕੇ ਤਾਂ ਕਿਹੜਾ ਆਉਂਦੇ ਹੋਣੇ ਹਨਾ?
ਹਾਂ।
ਉਹਨਾਂ ਨੇ ਆਉਣਾ ਕੀ ਹੈ ਜਦੋਂ ਫੋਨ ਹੀ ਨਹੀਂ ਕਰਦੇ ਹੈਗੇ, ਨਾ ਹੀ ਮੈਂ ਕਦੇ ਕੀਤਾ ਡਰਦੀ ਨੇ।
ਅੱਛਾ।
ਚਲ ਛੱਡੋ ਦੀਦੀ, ਚਲ ਤੁਸੀਂ ਨਾ ਨਾਪ ਵਾਲਾ ਸੂਟ ਭੇਜ ਦਿਓ ਮੈਨੂੰ, ਫਿਰ ਮੈਂ ਕੱਟ ਲੂੰਗੀ ਉਸ ਹਿਸਾਬ ਨਾਲ।
ਹਾਂ ਹਾਂ, ਨਾ ਨਾਪ ਵਾਲਾ ਸੂਟ ਮੈਂ ਭੇਜ ਦੂੰਗੀ ਤੈਨੂੰ।
ਹਾਂ, ਕੋਈ ਨਾ, ਮੈਂ ਕੱਲ ਪਰਸੋਂ ਤੱਕ ਬਣਾ ਦੂੰਗੀ, ਫਿਰ ਤੁਸੀਂ ਲੈ ਜਾਓ।
ਹਾਂ ਚੱਲ ਠੀਕ ਆ ਅਮਨ, ਫਿਰ ਮੈਂ ਜਾਨੀ ਆ। ਚੰਗਾ।
ਠੀਕ ਹੈ, ਚਾਹ ਤਾਂ ਪੀ ਜਾਂਦੇ ਦੀਦੀ।
ਨਾ ਬਸ ਅਮਨ, ਹੁਣ ਚਾਹ ਤਾਂ ਗਰਮੀ ਵਾਲੀ ਹੈ ਜੀ, ਨਹੀਂ ਕਰਦਾ।
ਠੀਕ ਹੈ ਦੀਦੀ।
ਤੇ ਤੂੰ ਐ ਕਰੀ ਭੈਣ ਬਣ ਕੇ ਬਣਾ ਵਧੀਆ ਦੇਈ, ਚੰਗਾ?
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਸੀ ਲੂੰਗੀ, ਤੁਸੀਂ ਪਾ ਕੇ ਦੇਖ ਲਿਓ।
ਹਾਂ, ਤੇ ਕੋਈ ਸਮਿਆਈ ਸਮੂਈ ਦਾ ਕੋਈ ਚੱਕਰ ਨਹੀਂ ਹੈਗਾ। ਹਾਂ ਹਾਂ, ਚੱਲ ਠੀਕ ਆ ਅਮਨ, ਮੈਂ ਜਾਨੀ ਆ।
ਠੀਕ ਠੀਕ।
ਆ ਗਿਆ ਪੁੱਤ?
ਹਾਂ ਅੰਮੀ, ਆ ਗਿਆ। ਵਾਲੀ ਗਰਮੀ ਆ, ਉਹਦਾ ਕੱਪੜੇ ਬਦਲ ਲਾਂ ਮੈਂ।
ਹੋਰ ਹੈ ਹੀ ਗਰਮੀ ਵਾਲੀ ਪੁੱਤ।
ਅਮਨ ਕਿੱਧਰ ਗਈ, ਦੀਂਦੀ ਨਹੀਂ?
ਆਉਣਾ ਆਪਦੇ ਕਮਰੇ 'ਚ ਹੋਊ ਪੁੱਤ ਉਹ।
ਅੱਛਾ,
ਹਾਂ, ਅੱਜ ਉਹਦਾ ਮਨ ਜਿਹਾ ਖਰਾਬ ਸੀਗਾ।
ਕਿਉਂ, ਕੀ ਗੱਲ ਹੋ ਗਈ?
ਤੇ ਤਾਈ ਆਈ ਸੀ ਪੁੱਤ, ਤੇ ਉਹ ਵੀਰਪਾਲ ਦੇ ਨਾ ਪੇਕਿਆਂ ਤੋਂ ਸੰਧਾਰਾ ਆਇਆ ਸੀਗਾ, ਉਹ ਫੜਾਉਣ ਆਈ ਸੀ।
ਅੱਛਾ। ਅੱਛਾ ਅੰਮੀ। ਹਾਂ।
ਬਾਹਲੇ ਕੁਛ ਬੋਲੀ ਅਮਨ ਨੂੰ, ਉਹਨੇ ਸਾਰੀਆਂ ਗੱਲਾਂ ਸੁਣ ਲਈਆਂ, ਉਹਦਾ ਤਾਂ ਕਰਕੇ ਮਨ ਖਰਾਬ ਹੋ ਗਿਆ।
ਅੱਛਾ।
ਉੱਤੋਂ ਵੀਰਪਾਲ ਆ ਗਈ ਜ਼ਖਮਾਂ ਤੇ ਨੂਣ ਭੁੱਕਣ, ਛੂਟ ਲੈ ਕੇ ਆ ਗਈ, ਉਹਦੇ ਪੇਕੇ ਦੇ ਕੇ ਗਏ ਸੀਗੇ, ਅਮਨ ਨੂੰ ਸਿਉਣਾ ਦੇਗੀ।
ਅੱਛਾ ਅੰਮੀ। ਹਾਂ। ਅੱਛਾ। ਅੱਛਾ, ਚੱਲ ਮੈਂ ਦੇਖਦਾ ਮੰਮੀ ਫਿਰ ਅਮਨ ਨੂੰ।
ਹੋਰ। ਠੀਕ ਹੈ ਪੁੱਤ।
ਅਮਨ, ਅਮਨ, ਹਾਂ ਪਈਆਂ।
ਉਹੀ ਪੈ ਗਈ ਸੀ।
ਕੀ ਹੋ ਗਿਆ?
ਕੁਛ ਨਹੀਂ, ਬਸ ਸਿਰ ਜਿਹਾ ਦੁਖੀ ਜਾਂਦਾ ਸੀਗਾ।
ਕਿਉਂ, ਸਿਰ ਨੂੰ ਕੀ ਹੋ ਗਿਆ? ਸਿਰ ਤੇਰਾ ਕਿਤੇ ਤਾਈ ਕਰਕੇ ਤਾਂ ਨਹੀਂ ਦੁਖਦਾ? ਮੈਨੂੰ ਮੰਮੀ ਨੇ ਸਾਰਾ ਕੁਝ ਦੱਸਤਾ। ਜਦੋਂ ਦੋ ਸਾਲ ਹੋ ਗਏ ਤੇਰਾ ਸੰਧਾਰਾ ਨਹੀਂ ਆਇਆ, ਅਸੀਂ ਤੈਨੂੰ ਕੁਝ ਨਹੀਂ ਕਿਹਾ। ਤੂੰ ਇੰਨੀ ਟੈਨਸ਼ਨ ਕਿਉਂ ਲੈਨੀ ਹੈ? ਤਾਈ ਤਾਂ ਉਹੀ ਭੌਂਕਦੀ ਰਹਿੰਦੀ ਹੈ। ਤੂੰ ਐਂ ਕਰ, ਵਧੀਆ ਜਿਹੀ ਚਾਹ ਬਣਾ ਕੇ ਲਿਆ ਜਾ ਕੇ, ਨਾਲੇ ਤਾਂ ਆਪਾਂ ਚਾਹ ਪੀਨੇ, ਨਾਲੇ ਤੇਰਾ ਸਿਰ ਹਟ ਜੂ। ਬਹਿ ਕੇ ਗੱਲਾਂ ਕਰਾਂਗੇ, ਨਾਲੇ ਚਾਹ ਪੀਵਾਂਗੇ।
ਠੀਕ ਹੈ।
ਆਏ ਹਾਏ ਹਾਏ। ਅਮਨ, ਚੱਲ ਮੈਂ ਜਾਣਾ ਦਫ਼ਤਰ।
ਠੀਕ ਹੈ।
ਤੂੰ ਨਾ ਨਾਲੇ ਤਾਈ ਦੀ ਗੱਲਾਂ ਦੀ ਬਾਹਲੀ ਟੈਨਸ਼ਨ ਨਾ ਲਿਆ ਕਰ,
ਚਲ ਠੀਕ ਹੈ, ਕੋਈ ਨਾ।
ਉਹ ਤਾਂ ਬੋਲਦੀ ਰਹਿੰਦੇ ਨੇ।
ਠੀਕ ਹੈ, ਚਲ ਹੌਲੀ ਜਾਇਓ, ਚੰਗਾ।
ਚੰਗਾ ਚੰਗਾ।
ਕੁੜੇ ਬਲਜੀਤ ਹਰੀਆਂ ਕਿੱਧਰ ਵਗ ਗਿਆ ਹੈਂ? ਘਰ ਸੁਣਨਾ ਹੀ ਸੁਣਨਾ ਪਿਆ, ਕੋਈ ਦਿੰਦਾ ਹੀ ਨਹੀਂ ਹੈਗਾ। ਅੰਦਰ ਵੜ ਕੇ ਬਹਿੰਦੇ ਨੇ ਕਿ ਗਰਮੀ ਦਾ ਮਹੀਨਾ ਹੈ। ਕੁੜੇ ਬਲਜੀਤ,
ਹੋਰ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਅੰਦਰ ਹੀ ਆ ਜਾ, ਇੱਥੇ ਤਾਂ ਗਰਮੀ ਬਾਹਲੀ ਆ।
ਅੱਛਾ, ਲੈ ਚੱਲ ਅੰਦਰ ਆ ਜਾਣੇ।
ਹਾਂ, ਆਏ ਬੇਬੇ, ਬਾਹਰ ਤਾਂ ਗਰਮੀ ਬਾਹਲੀ ਆ।
ਸੀਗਾ ਬੇਬੇ।
ਬਹਿ ਜਾ। ਆਉਣ ਤੇ ਚਾਹ ਬਣਾ ਲਾ ਬੇਬੇ ਖਾਤਰ।
ਮੈਂ ਨਹੀਂ ਪੀਂਦੀ ਚਾਚੂ, ਮੈਂ ਤਾਂ ਤੇਜ਼ਾਬ ਬਣਦਾ। ਸਾਰੇ ਸਰੀਕੇ ਕਬੀਲੇ ਚ ਗੱਲਾਂ ਹੁੰਦੀਆਂ ਨੇ ਵੀ ਬਲਜੀਤ ਦੀ ਨੂੰਹ ਦਾ ਸੰਧਾਰਾ ਨਹੀਂ ਆ, ਸਭ ਨੇ ਵੰਡ ਤੇ ਹੈ। ਸ਼ਰਮ ਨਹੀਂ ਆਉਂਦੀ ਤੁਹਾਨੂੰ ਜਮੀ?
ਬੇਬੇ ਬੋਲੀ ਜਾਣ ਦੇ ਕਿਸੇ ਨੂੰ, ਮੈਨੂੰ ਨਹੀਂ ਪਰਵਾਹ ਕਿਸੇ ਦੀ। ਮੇਰੇ ਪੁੱਤ ਦੀ ਖੁਸ਼ੀ 'ਚ ਮੇਰੀ ਖੁਸ਼ੀ ਆ। ਮੇਰੇ ਨੂੰਹ ਪੁੱਤ ਖੁਸ਼ ਨੇਗੇ।
ਨਾ ਨੂੰ ਪੁੱਤ ਤਾਂ ਤੇਰੇ ਖੁਸ਼ ਨੇਗੇ। ਪਹਿਲਾਂ ਮੈਂ ਤੈਨੂੰ ਐ ਪੁੱਛਦੀ ਆਂਗੀ, ਸ਼ਰਮ ਮੰਨ ਤੂੰ, ਸਾਰੇ ਲੋਕ ਕੀ ਕਹਿੰਦੇ ਨੇ ਬਾਹਰ, ਸਾਰਾ ਸਰੀਕਾ ਕਬੀਲਾ। ਤੂੰ ਦੋ ਸੇਰ ਬਿਸਕੁਟ ਘਰੇ ਕਰਾ ਲੈ, ਹੈਂ, ਦੋ ਸੇਰ ਲੱਡੂ ਲਿਆ ਉੱਥੋਂ ਜਾ ਕੇ, ਦੋ ਦੋ ਲੱਡੂ ਧਰ ਕੇ, ਇੱਕ ਇੱਕ ਧਰ ਕੇ ਤੂੰ ਬਿਸਕੁਟ ਧਰ ਕੇ ਫੜਾ ਦੇ ਕਿਸੇ ਦੇ। ਹੈਂ, ਤੈਨੂੰ ਮਾੜੀ ਮੋਟੀ ਅਣਖ ਹੈ ਨਹੀਂ ਗੀ? ਤੂੰ ਮਾੜਾ ਮੋਟਾ ਅਣਖ ਤੇ ਜਿਉਆ ਕਰੋ। ਐ ਪਤਾ ਨਹੀਂ ਲੱਗਦਾ ਵੀ ਖਨੀ ਕਿੱਥੋਂ ਕੱਢੀ ਵੱਢੀ ਲੈਂਦੀ ਹੈਗੀ, ਜਿਹੜਾ ਕੁਛ ਵੰਡਦੀ ਨਹੀਂ ਕਰਦੀ ਨੀ ਗੀ। ਦੋ ਸਾਲ ਹੋ ਗਏ ਵਿਆਹੀ ਨੂੰ, ਕੈਸੇ ਨਾ ਲੰਘੇ ਤੀਆਂ ਗੁੱਗੇ।
ਕਿੰਨੇ ਮੂੰਹ ਉਨੀਆਂ ਭਾਫਾਂ, ਅਸੀਂ ਕੀ ਕਿਸੇ ਤੋਂ ਕੁਛ ਲੈ ਕੇ ਖਾਣਾ? ਭੌਂਕਦੇ ਨੇ ਕੁੱਤੇ ਵਾਂਗੂ, ਭੌਂਕੀ ਜਾਂਦੇ। ਲੋਕ ਤਾਂ ਭੌਂਕਦੇ ਹੀ ਰਹਿੰਦੇ ਨੇ, ਅਸੀਂ ਨੀ ਪਰਵਾਹ ਕਰਦੇ।
ਤੈਨੂੰ ਪਤਾ ਹੈ, ਮੈਂ ਬਾਹਰ ਖੜਦੀ ਰਹਿੰਦੀ ਹਾਂ ਲੋਕਾਂ 'ਚ, ਬੁੜੀਆਂ 'ਚ ਪਚਰਦੀਆਂ ਹੈ, ਮੂੰਹ 'ਚ ਹੱਥ ਦਿੰਦੀਆਂ ਨੇ, ਮੇਰੇ ਮੂੰਹ 'ਚ ਗੁੱਠੇ ਦਿੰਦੀਆਂ ਨੇ ਵੀ ਖਨੀ ਕੀ ਦੀ ਕੁੜੀ ਲੈ ਆਏਗਾ ਜਿਹੜਾ ਮਗਰ ਸੰਧਾਰਾ ਲੈ ਕੇ ਨਹੀਂ ਆਇਆ ਕੋਈ।
ਤੁਹਾਡੇ ਕੋਲ ਇੱਕ ਹੀ ਗੱਲ ਆ, ਕਿਤੇ ਸੱਸ ਆ ਕੇ ਸੁਣਾਉਣ ਲੱਗ ਜਾਣੇ, ਕਿਤੇ ਨੂੰਹ ਸੁਣਾਉਣ ਲੱਗ ਜਾਂਦੀ ਆ, ਕਿਤੇ ਗਾਹਾਂ ਪੋਤ ਨੂੰਹ ਨੂੰ ਭੇਜਦਾ ਨਹੀਂ। ਮੇਰੀ ਨੂੰਹ ਆਈ ਆਂਗੀ, ਸੁਣਾ ਕੇ ਤੁਰ ਜਾਣੀ ਹੋਈਆਂ। ਭੌਂਕਦੇ ਨੇ, ਭੌਂਕੀ ਜਾਣਦੇ, ਸਾਨੂੰ ਨੀਗਾ।
ਫਿਰ ਸੰਧਾਰਾ ਮੰਗਾ ਲੈ।
ਕੋਈ ਨਾ, ਆ ਜਾਊਗਾ ਕਿੱਦੇ, ਸਭ ਕੁਛ ਆ ਜਾਊਗਾ।
ਘਰੋਂ ਵੰਡ ਦੇ।
ਕਿੱਦੇ ਉਹਦੇ ਪੇਕੇ ਠੰਡੇ ਹੋ ਕੇ ਆਪੇ ਆ ਜਾਣਗੇ।
ਫਿਰ ਜੇ ਤੈਨੂੰ ਤੈਂ ਨੱਕ ਰੱਖਣਾਗਾ, ਘਰੋਂ ਵੰਡ ਦੇ ਫਿਰ।
ਕੋਈ ਨਾ, ਸਭ ਕੁਛ ਹੋ ਜੂ, ਠੰਡ ਰੱਖੋ, ਸਰਦਾਰਾਂ ਦੀ ਆ।
ਅੱਗਾ ਨੀ ਦੇਖਿਆ, ਪਿੱਛੇ ਨੀ ਦੇਖਿਆ, ਇੱਕ ਸੋਹਣੀ ਚਪੜੀ ਚਪੜਾਈ ਦੇਖ ਲਈ। ਹਾਂ, ਵੱਡੀ ਉਹ ਬਣੀ ਫਿਰਦੀ ਐ। ਹੁਣ ਤੇਰੇ ਦੰਦ ਲੱਗ ਗਏ, ਤੇਰੇ ਫੰਗ ਲੱਗ ਗਏ, ਫੰਗ। ਹੈਂ ਕੁੜੇ, ਤੇਰੇ ਪੇਕਿਆਂ ਨੇ ਤੇਰਾ ਜਮੀ ਆਉਣਾ ਜਾਣਾ ਮਕਾਤਾ, ਤੇਰੇ ਨਾਲ ਰਿਸ਼ਤਾ ਜਮੀ ਖਤਮ ਕਰਤਾ ਹੈ। ਨਾ ਤੀਆਂ ਨਾ ਗੂਗਾ ਨਾ ਕੋਈ, ਸਾਡਾ ਜਮੀ ਨੱਕ ਵਢਾਤਾ ਤੁਸੀਂ ਨੇ, ਹੈ।
ਗੱਲ ਤਾਂ ਇਹ ਸਹੀ ਕਹਿੰਦੇ ਆ, ਉਹਨਾਂ ਨੂੰ ਮੇਰੀ ਜਮੀ ਯਾਦ ਨਹੀਂ ਆਉਂਦੀ, ਕਦੇ ਫੋਨ ਵੀ ਨਹੀਂ ਕੀਤਾ।
ਮੇਰਾ ਵੀਰਾ ਆ ਗਿਆ। ਮਨੂ, ਤੂੰ ਸੱਚੀ ਆ ਗਿਆ? ਮੈਨੂੰ ਤਾਂ ਸੱਚ ਨਹੀਂ ਆ ਰਿਹਾ।
ਭੈਣੇ, ਮੈਂ ਤਾਂ ਆਉਣਾ ਹੀ ਸੀ, ਤੂੰ ਤਾਂ ਨਹੀਂ ਯਾਦ ਕੀਤਾ, ਤੂੰ ਤਾਂ ਕਦੇ ਫੋਨ ਵੀ ਨਹੀਂ ਕੀਤਾ। ਮੈਂ ਤਾਂ ਹੁਣ ਆਉਣਾ ਹੀ ਸੀ ਫਿਰ। ਲੈ ਭੈਣੇ, ਰੋਨੀ ਕਿਉਂ ਆ? ਹੈ ਕਮਲੀ, ਆ ਲੈ ਤੇਰਾ ਤੀਆਂ ਦਾ ਸੰਧਾਰਾ ਲੈ ਕੇ ਆਇਆ ਮੈਂ, ਆ ਲੈ ਫੜ।
ਸੰਧਾਰਾ ਮੇਰੇ ਵਾਸਤੇ ਲੈ ਕੇ ਆਇਆ?
ਹਾਂ ਭੈਣੇ, ਤੇਰੇ ਵਾਸਤੇ। ਮੈਂ ਨਾਲੇ ਗੱਡੀ ਅੰਦਰ ਕਰ ਲਾਂ, ਨਾਲੇ ਪੀਪਾ ਪਿਆ ਉਹ 'ਚ ਉਹ ਲਾ ਲਿਆਵਾਂ। ਘਰ ਤਾਂ ਸੋਹਣਾ ਯਾਰ।
ਆ ਜਾ ਵੀਰੇ, ਗਰਮੀ ਬਹੁਤ ਆ, ਅੰਦਰ ਹੀ ਆ ਜਾ।
ਚੱਲ ਫਿਰ।
Mummy, mummy, mummy.
ਹਾਂ ਪੁੱਤ, ਕੀ ਹੋ ਗਿਆ ਅਮਨ?
ਦੇਖੋ, ਮੇਰਾ ਵੀਰਾ ਆਇਆ ਸੰਧਾਰਾ ਲੈ ਕੇ।
ਅੱਛਾ, ਮਾਂ ਸਦਕੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਪੁੱਤ, ਠੀਕ ਹੈ?
ਹਾਂ ਹਾਂ ਜੀ, ਵਧੀਆ, ਤੁਸੀਂ ਦੱਸੋ?
ਹੋਰ ਆਪਣੇ ਘਰੇ ਸਾਰੇ ਠੀਕ ਨੇ?
ਠੀਕ ਨੇ ਜੀ, ਵਧੀਆ।
ਆ ਜਾਓ ਪੁੱਤ, ਗਰਮੀ ਬਾਹਲੀ, ਅੰਦਰ ਚੱਲੋ। ਲੈ ਪੁੱਤ, ਆ ਪੀਪੀ ਮੈਨੂੰ ਫੜਾ ਦੇ। ਅਮਨ, ਆਏ ਕਰੋ, ਤੁਸੀਂ ਅੰਦਰ ਚੱਲੋ ਐਸੀ ਵਾਲੇ ਕਮਰੇ 'ਚ ਪਹਿਲ ਲੈ ਕੇ ਚਾਹ ਪਾਣੀ ਮੈਂ ਲਿਆਉਣੀ ਆ।
ਠੀਕ ਆ ਮੰਮੀ।
ਠੀਕ ਹੈ ਪੁੱਤ।
ਇੱਧਰ ਆ ਜਾ ਮਨੂ, ਆ ਜਾ ਮਨੂ, ਬੈਠ ਜਾ। ਠੀਕ ਹੋ ਕੇ ਬਹਿ ਜਾ, ਠੀਕ ਹੋ ਕੇ ਬਹਿ ਜਾ। ਲੈ ਮੈਂ ਇੱਧਰ ਰੱਖ ਦਿੰਨੀ ਆ, ਇੱਥੇ ਬਹਿ ਜਾ ਉਰੇ। ਤੂੰ ਅਚਾਨਕ ਕਿਵੇਂ ਆ ਗਿਆ? ਮੈਨੂੰ ਤਾਂ ਆਸ ਹੀ ਨਹੀਂ ਸੀ ਵੀ ਤੁਸੀਂ ਆਓਗੇ।
ਭੈਣੇ, ਮੰਮੀ ਤੈਨੂੰ ਬਹੁਤ ਯਾਦ ਕਰਦੀ ਹੈਗੀ। ਤੇਰੀ ਭਾਬੀ ਦਾ ਸੰਧਾਰਾ ਆਇਆ ਸੀ, ਤਾਂ ਕਰਕੇ ਉਹ ਦੇਖ ਕੇ ਰੋਣ ਲੱਗ ਗਈ ਵੀ ਮੇਰੀ ਧੀ ਵੀ ਸੰਧਾਰਾ ਉਡੀਕਦੀ ਹੋਣੀ ਆ।
ਬਸ ਭੈਣੇ, ਫੇਰ ਕੀ ਸੀ, ਤੇਰੀ ਭਾਬੀ ਕਹਿੰਦੀ ਨੌਹਾਂ ਨਾਲੋਂ ਮਾਸ ਨਹੀਂ ਅੱਡ ਹੁੰਦੇ ਹੁੰਦੇ, ਤੁਸੀਂ ਅਮਨ ਨੂੰ ਜਾ ਕੇ ਸੰਧਾਰਾ ਦੇ ਕੇ ਆਓ। ਨਾਲੇ ਤੈਨੂੰ ਤਾਂ ਪਤਾ ਹੀ ਹੈ ਤੇਰੀ ਭਾਬੀ ਤੇਰਾ ਕਿੰਨਾ ਪਿਆਰ ਕਰਦੀ ਹੈ ਕੁਆਰੀ ਹੁੰਦੀ ਤੇ। ਤੇ ਬਸ ਫਿਰ ਮੈਂ ਆ ਗਿਆ, ਨਾਲੇ ਤੇਰੀ ਭਾਬੀ ਨੇ ਸਾਰਿਆਂ ਵਾਸਤੇ ਸੂਟ ਭੇਜੇ ਨੇ।
ਅੱਛਾ ਵੀਰੇ, ਸਾਰਿਆਂ ਵਾਸਤੇ ਕੱਪੜੇ ਲੈ ਕੇ ਆਏ ਆ?
ਹਾਂ ਭੈਣੇ, ਤੇਰੀਆਂ ਤਾਈਆਂ ਚਾਚੀਆਂ ਸਾਰੀਆਂ, ਤੇਰੀ ਸੱਸ, ਤੇਰੀ ਦਾਦ ਸੱਸ, ਸਾਰੀਆਂ ਦੇ ਸੂਟ ਲਿਆਂਦੇ ਨੇਗੇ। ਤੇਰੀ ਸੱਸ ਨੂੰ ਸੱਦ ਲਾ, ਉਹਨੂੰ ਦਿਖਾ ਦੇ ਨਾਲੇ।
ਮੈਨੂੰ ਤਾਂ ਨਾ ਆਸ ਹੀ ਨਹੀਂ ਸੀ ਵੀ ਤੁਸੀਂ ਆਓਗੇ।
ਨਾ ਨਾ ਭੈਣੇ, ਇਹੋ ਜਿਹੀਆਂ ਕਿਉਂ ਗੱਲਾਂ ਕਰਦੀ ਆਂ?
ਚਲ ਮੈਂ ਮੰਮੀ ਨੂੰ ਬੁਲਾ ਕੇ ਦਿਖਾਉਣੀ ਆ ਸਾਰਾ ਕੁਝ। ਮੰਮੀ, ਲੈ ਮੰਮੀ ਤਾਂ ਆ ਵੀ ਗਏ।
ਲੈ ਪੁੱਤ ਪਾਣੀ।
ਲੈ ਵੀਰੇ, ਪਾਣੀ ਪੀ ਲਾ।
ਤੂੰ ਵੀ ਲੈ ਲੈ।
ਆ ਜਾਓ ਮੰਮੀ, ਬਹਿ ਜਾਓ।
ਕੋਈ ਨਾ ਪੁੱਤ, ਬਹਿ ਜਾ, ਤੂੰ ਗੱਲਾਂ ਕਰ ਲੈ।
ਬੈਠੋ। ਆ ਦੇਖੋ, ਇਹ ਸਾਰਿਆਂ ਵਾਸਤੇ ਸੂਟ ਲੈ ਕੇ ਆਇਆ। ਹੁਣ ਨਾ ਤੁਹਾਨੂੰ ਕੋਈ ਤਾਨੇ ਮਿਹਣੇ ਨਹੀਂ ਦੇਊਗਾ ਵੀ ਤੁਹਾਡੀ ਨੂੰਹ ਦਾ ਸੰਧਾਰਾ ਨਹੀਂ ਆਉਂਦਾ।
ਨਾ ਕੋਈ ਨਾ ਪੁੱਤ, ਹੁਣ ਤਾਂ ਤੇਰਾ ਭਾਈ ਆਇਆ ਫੇਰ ਤਾਂ ਇੰਨੀ ਖੁਸ਼ੀ ਦੀ ਗੱਲ ਆ ਨਾ। ਸਿਆਣੀ ਧੀ ਬਣਦੇ ਹੁੰਦੇ। ਰੋ ਨਾ ਬਸ ਪੁੱਤ, ਰੋ ਨਾ, ਅੱਖਾਂ ਪੂੰਝ ਲੈ। ਆ ਸਾਰਾ ਨਾ ਕੱਪੜਾ ਲੀੜਾ ਬੈਡਾਂ ਤੇ ਸਜਾ ਦੇ, ਮੈਂ ਸਰੀਕਾਂ ਨੂੰ ਸੱਦ ਕੇ ਲਿਆਉਣੀ ਆ, ਉਹਨਾਂ ਦਾ ਮੂੰਹ ਮੈਂ ਅੱਜ ਬੰਦ ਕਰੂੰਗੀ। ਚੰਗਾ?
ਠੀਕ ਹੈ ਮੰਮੀ।
ਹਾਂ, ਸਾਰੇ ਕੱਪੜਾ ਲੀੜਾ ਇੱਥੇ ਪਾ ਲਾ।
ਸੱਚ ਭੈਣੇ, ਆ ਮੰਮੀ ਨੇ ਤੇਰੇ ਵਾਸਤੇ ਸੋਨੇ ਦਾ ਸੈੱਟ ਤੇ ਮਾਸੀ ਜੀ ਵਾਸਤੇ ਸ਼ਾਮ ਭੇਜੀ ਸੀ। ਲੋ ਮਾਸੀ ਜੀ।
ਲੈ ਪੁੱਤ, ਮੈਂ ਲਿਆਉਣੀ ਆ ਸਰੀਕਾਂ ਨੂੰ ਸੱਦ ਕੇ, ਅੱਜ ਉਹਨਾਂ ਨੇ ਮੈਂ ਮੂੰਹ ਬੰਦ ਕਰਾਉਣੀ ਆ। ਰੋਣਾ ਨਹੀਂ ਹੁਣ, ਚੰਗਾ?
ਠੀਕ ਹੈ ਮੰਮੀ।
ਖੁਸ਼ੀ ਖੁਸ਼ੀ ਰਹਿ।
ਆ ਗੱਡੀ ਕਿਹਦੀ ਖੜੀ ਹੈ ਯਾਰ? ਆਇਆ ਮੈਨੂੰ ਲੱਗਦਾ ਕੋਈ ਹਨਾ। ਚੱਲ ਅੰਦਰ ਜਾ ਕੇ ਦੇਖਦਾ। ਅਮਨ, ਲੈ ਪਾਣੀ ਪੂਣੀ ਲਿਆ ਯਾਰ। ਕੀ ਹਾਲ ਹੈ ਮੈਨੂੰ?
ਕੀ ਹਾਲ ਆ ਬਈ?
ਹੋਰ ਕਦੋਂ ਕੁ ਆਇਆ ਸੀ?
ਬਸ ਹੁਣੀ ਆਇਆ ਸੀ।
ਹੋਰ ਠੀਕ ਨੇ ਘਰੇ ਸਾਰੇ?
ਹਾਂ ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਚਾਹ ਪਾਣੀ ਪੀ ਲਿਆ?
ਹਾਂ, ਪੀ ਲਿਆ ਚਾਹ ਪਾਣੀ ਤਾਂ।
ਚੱਲ ਮੈਂ ਕੱਪੜੇ ਬਦਲਦਾ ਮਾੜੇ ਜਿਹੇ ਫਿਰ।
ਹਾਂ ਹਾਂ, ਠੀਕ ਹੈ।
ਬੈਠ ਤੂੰ, ਆ ਗਿਆ ਮੈਂ ਇੱਕ ਮਿੰਟ।
ਬੈਠਾ।
ਹਲੋ ਪਾਣੀ।
ਅੱਜ ਕਿਵੇਂ ਮੰਨੂ ਕਿਵੇਂ ਆ ਗਿਆ?
ਮੰਮੀ ਨੇ ਭੇਜਤਾ ਉਹਨੂੰ, ਉਹ ਭਾਬੀ ਦਾ ਸੰਧਾਰਾ ਆਇਆ ਹੋਣਾ।
ਹੂੰ ਹੂੰ
ਉਹ ਕਹਿੰਦੀ ਮੇ- ਮੇਰੀ ਕੁੜੀ ਵੀ ਤਾਂ ਸੰਧਾਰਾ ਉਡੀਕਦੀ ਹੋਣੀ ਆ, ਤਾਈਓ ਭੇਜਤਾ।
ਅੱਛਾ।
ਸਾਰਾ ਕੁਝ ਲੈ ਕੇ ਆਇਆ, ਨਾਲੇ ਤਾਈ ਵਾਸਤੇ, ਨਾਲੇ ਬੇਬੇ ਵਾਸਤੇ ਕੱਪੜੇ, ਨਾਲੇ ਸੋਨੇ ਦੇ ਗਹਿਣੇ ਲੈ ਕੇ ਆਇਆ।
ਹੂੰ ਚੱਲ ਵਧੀਆ, ਤੂੰ ਤਾਂ ਕਿੱਦਾਂ ਹੀ ਉਡੀਕਦੀ ਤੀ।
ਹੋਰ ਮੈਨੂੰ ਟੈਨਸ਼ਨ ਖਤਮ ਹੋ ਗਈ, ਮੰਮੀ ਨੂੰ ਕਿੰਨਾ ਕੁਝ ਸੁਣਨਾ ਪੈਂਦਾ ਸੀ ਮੇਰੇ ਕਰਕੇ।
ਹੂੰ, ਹੁਣ ਤਾਂ ਖੁਸ਼ ਹੈ?
ਹੂੰ।
ਚੱਲ ਮੈਂ ਲਾ ਲਾਂ ਕੱਪੜੇ ਮਾੜੇ ਜਿਹੇ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਤੇਰੀ ਮੰਮੀ ਹੋ ਰਹੀਆਂ?
ਆ ਬੈਠੀਆਂ ਨੇ ਇੱਧਰ ਹੀ।
ਅੱਛਾ, ਸਤਿ ਸ੍ਰੀ ਅਕਾਲ ਬੇਬੇ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣੇ, ਮੇਰੇ ਨੂੰਹ ਦਾ ਨਾ ਸੰਧਾਰਾ ਆਏਗਾ, ਆ ਜਾਓ, ਨਾਲ ਸੰਧਾਰਾ ਦੇਖਿਆ ਆਊ, ਨਾਲੇ ਉਹਦਾ ਭਾਈ ਆਏਗਾ। ਹਾਂ, ਨਾਲ ਵੀਰਪਾਲ ਨੂੰ ਲਿਆਇਓ। ਆ ਜਾਇਓ ਛੇਤੀ, ਚੰਗਾ?
ਆਇਆ ਸੁਨਾਰਾ।
ਬੇਬੇ ਆ ਜਾ, ਦੇਖ ਹੀ ਆਉਂਦੇ ਆ, ਕੀ ਪਤਾ ਕਹੇ ਜਿਹਾ ਕੁਛ ਹੈ।
ਚੱਲ ਦੇਖ ਨੇ, ਫਲੈਟ ਵੱਡੇ ਨੇ ਇਹ ਜੀ।
ਆ ਜਾ। ਜਦੋਂ ਸੱਦਣੀ ਆ ਗਈ ਫਿਰ ਹੁਣ ਹਨਾ।
ਹਾਂ,
ਵੀਰਪਾਲ ਆ
ਹਾਂ।
ਆ ਜਾ।
ਜਾ, ਉਹਨਾਂ ਦਾ ਦੇਖ ਆਈਏ ਸੰਧਾਰਾ।
ਚਲ।
ਮੈਂ ਤਾਂ ਸਾਰਿਆਂ ਨੂੰ ਕਿਹਾ ਹੀ ਅਮਨ।
ਅੱਛਾ ਮੰਮੀ।
ਹਾਂ, ਮੈਂ ਕਿਹਾ ਨਾਲ ਵੀਰਪਾਲ ਨੂੰ ਵੀ ਲਿਆਇਓ।
ਠੀਕ।
ਝਾਕਣ ਮੇਰੇ ਕਿ ਨਹੀਂ ਵਿੰਗੀਆਂ ਟੇਢੀਆਂ ਹੀ ਆ। ਮਾਂ ਭਾਈ ਆ ਜਾਓ, ਸੰਧਾਰਾ ਦੇਖਿਓ।
ਚਲ ਮੰਮੀ, ਉਹ ਤਾਂ ਜਿਹੜਾ ਝਾਕਦੀਆਂ ਨੇ ਝਾਕਦੀਆਂ ਨੇ, ਬਸ ਮੈਨੂੰ ਤਾਂ ਇਹੀ- ਇਸੇ ਗੱਲ ਦੀ ਖੁਸ਼ੀ ਹੈ ਵੀ ਹੁਣ ਉਹ ਤੁਹਾਨੂੰ ਤਾਨੇ ਮਿਹਣੇ ਤਾਂ ਨਹੀਂ ਦੇਣਗੀਆਂ।
ਨਹੀਂ ਪੁੱਤ, ਉਹਨਾਂ ਦਾ ਮੂੰਹ ਬੰਦ ਹੋ ਜਾਊਗਾ। ਉਹ ਕਹਿੰਦੀਆਂ ਨਾ ਗੱਡੀਆਂ ਤੇ ਆਉਂਦੇ ਨੇ, ਆਪਣੇ ਵੀ ਗੱਡੀਆਂ ਤੇ ਆਉਂਦੇ ਨੇ ਹੁਣ।
ਕਿਹੜੇ ਦੇ ਕੇ ਗਏ ਹੋਣਗੇ ਉਹ ਸੰਧਾਰੇ? ਘਰੋਂ ਹੀ ਲਿਆ ਕੇ ਚਾਰ ਲੱਡੂ ਦਿਖਾਉਣਗੀਆਂ ਹੁਣ ਕੀ ਕਿੱਥੇ ਸੰਧਾਰਾ ਲਿਆਂਦਾ।
ਹੋਰ ਤਾਂ ਦੀਦੀ ਨਹੀਂ ਮੰਮੀ, ਪਤਾ ਨਹੀਂ।
ਹਾਂ, ਬਲਜੀਤ।
ਹਾਂ ਭੈਣੇ, ਆ ਜਾਓ ਆ ਜਾਓ, ਆਹ ਅਮਨ ਵਾਲੇ ਕਮਰੇ 'ਚ ਹੀ ਆ।
ਇਹ ਕਿੰਨੇ ਸਿਆਣਾ, ਕਿੰਨੇ ਸੂਟ ਨੇ।
ਹੋਰ ਦੇਖੀ ਬੇਬੇ, ਕਿੰਨਾ ਸੋਹਣਾ, ਕਿੰਨੇ ਸੋਹਣੇ ਸੂਟ ਹਨਾ।
ਹੋਰ ਕਿੰਨੇ ਸੂਟ ਨੇ, ਸੋਹਣੇ ਨੇ।
ਭੈਣੇ, ਇੱਥੇ ਕੀ ਸਲਾਹਾਂ ਜਿਹੀਆਂ ਕਰੀ ਜਾਂਦੀ ਹੋ? ਬਹਿ ਜਾਓ, ਤੁਹਾਡੇ ਵੀ ਵਿੱਚ ਛੂਟ ਨੇਗੇ। ਬਹਿ ਜਾਓ, ਬਹਿ ਜਾ ਵੀਰਪਾਲ।
ਬੈਠੇ ਮਾਸੀ, ਕੋਈ ਨਹੀਂ।
ਹੋਰ ਬਹਿ ਜਾਓ। ਦੇਖ ਭੈਣੇ, ਮੈਨੂੰ ਕੁੜਮਾਂ ਨੇ ਨਾ ਛਾਂਪ ਭੇਜੀ ਆ, ਗੋਗੀ ਨੂੰ ਲੜੀ ਆ। ਦੇਖ ਲੈ ਬੇਬੇ।
ਹਾਂ, ਸੋਹਣੇ ਹੈ,
ਸੋਹਣੇ ਨੇ।
ਹਾਂ, ਆਹ ਅਮਨ ਦਾ ਸੈੱਟ ਹੈਗਾ।
ਸੋਹਣੇ ਹੈ, ਸੋਹਣੇ।
ਸੋਹਣੇ ਸਾਰੇ।
ਸੋਹਣਾ ਮਾਸੀ, ਸਾਰਾ ਕੁਝ ਵਧੀਆ ਹੈ।
ਸਾਰਾ ਕੁਛ ਹੀ ਸੋਹਣਾ, ਵਧੀਆ ਹੈ।
ਹਾਂ, ਵਧੀਆ ਵੀ।
ਆਹਾ ਤੇਰਾ ਸੂਟ ਆ ਭੈਣੇ, ਆਹ ਵੀਰਪਾਲ ਦਾ ਗਾ, ਆਹ ਬੇਬੇ ਦਾ ਗਾ, ਆਹ ਮੇਰਾ ਗਾ, ਆਹ ਆਪਣੀ ਅਮਨ ਦਾ ਗਾ।
ਸੋਹਣੇ ਨੇ ਸੂਟ ਤਾਂ।
ਹਾਂ, ਦੇਖ ਲੈ ਬੇਬੇ, ਕਹੇ ਜਾਂ ਮੇਰੀ ਨੂੰਹ ਦਾ ਸੰਧਾਰਾ ਆਏਗਾ, ਕਿਸੇ ਦਾ ਨਹੀਂ ਆਏਗਾ। ਸਾਰੀਆਂ ਨੇ ਮੇਰੇ ਨਾ ਡੀ ਚੈਨਾਂ ਦੇ ਸੂਟ ਮੱਥੇ ਮਾਰੇ ਸੀਗੇ। ਮੇਰੀ ਨੂੰਹ ਦੇ ਪੇਕਿਆਂ ਤੋਂ ਨਾ ਸਿਲਕ ਦੇ ਸੂਟ ਆਏ ਨੇਗੇ, ਸਾਰੀਆਂ ਚਾਚੀਆਂ ਤਾਈਆਂ ਦੇ। ਲੈ ਭੈਣੇ ਸੂਟ ਕਿਹੜਾ ਤੇਰੀ ਨੂੰਹ ਨੇ ਦਿੱਤਾ ਸੀ ਨਾ, ਉਹਦੇ ਨਾਲ ਤਾਂ ਚੌਗਣਾ ਮਹਿੰਗਾ ਗਾ, ਨਾਲੇ ਸਿਲਕ ਦਾ ਗਾ। ਲੈ ਵੀਰਪਾਲ ਸੂਟ ਸਮਿਆ ਕੇ ਪਾ ਲਈ, ਭਣੀ ਅਮਨ ਤੂੰ ਹੀ ਸਮਿਆ ਲਈ ਚੰਗਾ। ਆ ਲੈ ਭੈਣੇ ਖੇਸ। ਅਮਨ, ਉਹਨੇ ਮਨੂ ਨੇ ਗੱਡੀ ਅੰਦਰ ਲਾਤੀ ਸੀਗੀ?
ਹਾਂ ਮੰਮੀ, ਲਾਤੀ।
ਉਹ ਨਵੀਂ ਗੱਡੀ ਆ ਪੁੱਤ, ਵੱਡੀ ਗੱਡੀ ਹੈਗੀ।
ਲਾਤੀ ਸੀ ਗੱਡੀ ਉਹਨਾਂ ਨੇ ਲਾ।
ਹੋਰ ਗੱਡੀ ਤੇ ਆਇਆ ਨਾ ਫਿਰ।
ਚੱਲ ਵੀ ਭਲਾ, ਆਪਣੇ ਤਾਂ ਕੰਮ ਵੀ ਬਹੁਤ ਪਏ ਨੇ।
ਬੇਬੇ, ਆ ਤੇਰਾ ਸੂਟ ਆ, ਤੂੰ ਵੀ ਸਮਿਆ ਲਈ ਚੰਗਾ, ਆਮਣੀ ਸਿਉਂ ਦੂਗੀ।
ਚਾਰ ਸੂਟ ਤਾਂ ਕੀ ਦੇ ਗਈ, ਉਹ ਖਾਖਾਂ ਪਾੜ ਪਾੜ ਗੱਲਾਂ ਕਰਦੀ ਆ।
ਤੂੰ ਵੀ ਹਟਦੀ ਨਹੀਂ ਸੀ ਮੰਮੀ ਅਗਲੇ ਨੂੰ ਛੇੜਨੋਂ, ਨੱਕ ਤੇ ਛਿੱਤਰ ਮਾਰਿਆ ਅਗਲੇ ਨੇ।
ਚੰਗਾ ਬਾਈ, ਨਾ ਪਕਾਈ ਮਹਾਰਾਜ।
ਸੀਗਾ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚੰਗਾ ਹੋ ਗਿਆ ਪੁੱਤ ਤੂੰ ਆ ਗਿਆ। ਸਾਡਾ ਸਰੀਕੇ 'ਚ ਨੱਕ ਵੱਢਿਆ ਗਿਆ ਤੀ, ਵਿਚਾਰੀ ਅਮਨ ਰੋਜ਼ ਡੀਕਦੀ ਤੀਗੀ। ਹੋਰ ਸਾਰੇ ਦੇ ਆਉਂਦੇ ਤੀ ਸੰਧਾਰੇ ਦਾ, ਕੱਲੀ ਅਮਨ ਦਾ ਹੀ ਨਹੀਂ ਆਉਂਦਾ ਤੀ ਵਿਚਾਰੀ ਦਾ। ਉਰੇ ਆ ਪੁੱਤ ਅਮਨ,
ਹਾਂਜੀ।
ਜਿਹੜਾ ਕੁਛ ਮੈਥੋਂ ਬੋਲਿਆ ਗਿਆ ਪੁੱਤ, ਗੁੱਸਾ ਨਾ ਕਰੀ ਚੰਗਾ। ਤੇ ਲਿਆ ਤੇਰੇ ਜਿਹੜਾ ਸੰਧਾਰੇ 'ਚ ਸੂਟ ਆਏਗਾ ਨਾ, ਉਹ ਮੈਨੂੰ ਲਿਆ ਮੈਂ।
ਆ ਲਓ ਜੀ।
ਲਿਆ, ਸ਼ਾਬਾਸ਼ ਏ। ਬਹੁਤ ਸੋਹਣਾ ਸੂਟ ਆ ਪੁੱਤ। ਹੈਂ, ਹੁਣ ਮੈਂ ਸਾਰੇ ਸ਼ਰੀਕੇ ਕਬੀਲੇ 'ਚ ਦਿਖਾਉਂਗੀ ਵੀ ਮੇਰੀ ਪੋਤ ਨੂੰ ਦੇ ਸੰਧਾਰੇ 'ਚ ਸੂਟ ਆਇਆ ਮੈਨੂੰ।
ਠੀਕ ਹੈ ਮੰਮੀ।
ਹੁਣ ਮੈਂ ਸਾਰੇ ਦਿਖਾਉਂਗੀ, ਭਲਾ ਹੀ ਸੋਹਣਾ ਹੈ।
ਚਲੋ ਠੀਕ ਆ ਭੈਣੇ, ਫਿਰ ਮੈਂ ਚੱਲਦਾ।
ਓਏ ਨਹੀਂ, ਮੈਨੂੰ ਅੱਜ ਤਾਂ ਰਹਿ ਯਾਰ।
ਉਹ ਨਾ ਨਾ ਬਈ, ਇੰਨਾ ਹੁਣ ਰਿਹਾ ਕਿੱਥੇ ਜਾਂਦਾ।
ਮਸਾਂ ਤਾਂ ਆਇਆ ਤੂੰ।
ਨਾ ਨਾ, ਹੁਣ ਤਾਂ ਤੁਸੀਂ ਆਇਓ। ਚੰਗਾ ਮਾਸੀ।
ਚੰਗਾ ਪੁੱਤ, ਉਹ ਤਾਂ ਰਹਿ ਜਾਂਦਾ ਅੱਜ।
ਠੀਕ ਠੀਕ ਆ ਬਈ, ਚੰਗਾ।
ਚੰਗਾ ਬਾਈ।
ਚੱਲ ਠੀਕ ਆ ਭੈਣੇ, ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਹੁਣ ਤਾਂ ਆ ਜਿਓ ਸਾਡੇ ਕੋਲੇ ਵੀ।
ਹਾਂ, ਆਵਾਂਗੇ। ਆ ਤਾਂ ਤੂੰ ਬਾਹਲਾ ਸੋਹਣਾ ਕੀਤਾ ਜਿਹੜਾ ਮੇਰੇ ਕੋਲੇ ਆ ਗਿਆ।
ਹਾਂ, ਮੈਂ ਮੰਮੀ ਨੂੰ ਵੀ ਭੇਜੂਗਾ, ਤੁਸੀਂ ਵੀ ਆ ਜਾਇਆ ਕਰਿਓ ਹੁਣ ਤਾਂ ਬਸ।
ਹਾਂ, ਠੀਕ ਹੈ ਵੀਰੇ, ਠੀਕ ਹੈ, ਚੰਗਾ, ਠੀਕ ਹੈ।
ਠੀਕ ਆ ਭੈਣੇ, ਟੈਨਸ਼ਨ ਨਾ ਲਿਆ ਕਰ ਤੂੰ।
ਮੈਂ ਇਹ ਵੀਡੀਓ ਵਿੱਚ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਸੰਧਾਰੇ ਤਿਉਹਾਰ ਹੁੰਦੇ ਨੇ, ਇਹ ਹੁੰਦੀਆਂ ਤਾਂ ਇੱਕ ਰਸਮਾਂ ਹੀ ਨੇ, ਪਰ ਕਈ ਵਾਰੀ ਇਹ ਦਿਲ ਦੁਖਾਉਣ ਦਾ ਕੰਮ ਕਰਦੀਆਂ ਨੇ। ਪਰ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਸ ਨਾ ਛੱਡਿਓ, ਤੁਹਾਡਾ ਭਰਾ ਵੀ ਸੰਧਾਰਾ ਲੈ ਕੇ ਆਉਂਦੇ ਹੀ ਹੋਣਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਹੋਣੀ, ਕਿਵੇਂ ਲੱਗੀ ਸਾਡੀ ਨੇ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਸੀਗੇ। ਸੁਖਜੀਤ ਕੌਰ, ਬਲਵੀਰ ਕੌਰ ਜੈਤੋ, ਅਭੀ ਭੱਠਲ, ਪਰਮਜੀਤ ਸਿੰਘ ਗਰੇਵਾਲ, ਜਗਤਾਰ ਸਿੰਘ ਬਣਾਵਾਲੀ, ਰਕੇਸ਼ ਗੋਇਲ ਬਠਿੰਡਾ, ਕਰਮਜੀਤ ਸਿੰਘ, ਮੁਰਾਦ ਅਲੀ, ਵਿਜੇ ਕਪੂਰਥਲਾ, ਗੁਰਿੰਦਰ ਜੋਸ਼ੀ, ਸ਼ਾਇਨਾ U S A, Jagdev Singh Sarai Nagra, Pargat Singh Kishangarh Farmahi, Pavittar Singh, Harnaib Ram ਤੇ ਤਰਨ ਸ਼ਰਮਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਨੇ। ਤੁਸੀਂ ਵੀ ਵਧੀਆ ਕਮੈਂਟ ਕਰਿਓ, ਅਗਲੀ ਵੀਡੀਓ 'ਚ ਤੁਹਾਡੇ ਵੀ ਨਾਂ ਇਸ ਤਰ੍ਹਾਂ ਹੀ ਬੋਲੇ ਜਾਣਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਕਰਦੇ ਰਹੋ ਕਮੈਂਟ, ਲਾਈਕ, ਸ਼ੇਅਰ। ਸਤਿ ਸ਼੍ਰੀ ਅਕਾਲ ਜੀ।